ਆਜਾ ਝਗੜਾ ਮਾਰਾ ਮਟਾ ਦਮਾ ਜੀ ਆਂਦਾ ਹੋਇਆ ਸਾਨੂੰ ਇਹ ਗੱਲ ਦਾ ਪਤਾ ਨਹੀਂ ਇਹਦੇ ਇਹ ਕਮਰੇ ਦੇ ਰਹਿਮਾਨ ਨਾਲ ਸੁੱਤੇ ਆ ਸੁੱਤੇ ਇਹਦੇ ਨਾਲ ਕੇ ਆਉਂਦੇ ਸਵੇਰੇ 5:30 ਵਜੇ ਆਏ ਕਿ 5:30 ਵਾ 5 ਇਹਨੇ ਆਣ ਕੇ ਜੀ ਕੋ ਬੈਲ ਮਾਰੀ ਇੱਕ ਜਾਗੇ ਨੇ ਜਾਗੇ ਬੂਆ ਖੋਲਤਾ ਬੂਆ ਖੋਲ ਕੇ ਆਣ ਕੇ ਉਹਨਾਂ ਵੇਖਿਆ ਡੱਟਿਆ ਨਹੀਂ ਤੇ ਦਾ ਪਹਿਲਾਂ ਮੇਰੇ ਪੰਜ-ਛਤ ਛੜਤੀਆਂ ਤੇ ਮੇਰੀ ਘਰ ਦੀ ਦੇ ਛੱਡ ਕੇ ਆਈਂ ਗਾਂ ਹੋਏ ਫਿਰ ਸਾਡੇ ਮੁੰਡੇ ਦੇ ਛੱਡ ਦਿੱਤੀਆਂ ਉਹਨਾਂ ਨੇ ਆ ਵੇਖੋ ਮੇਰੇ ਸੱਟਾਂ ਲੱਗੀਆਂ ਮੈਂ ਤਾਂ ਉਹਨਾਂ ਦਾ ਹੌਸਪੀਟਲ ਚ ਪਿਆ ਆ ਮੈਂ ਕੱਲ ਮੈਨੂੰ ਛੁੱਟੀ ਮਿਲੀ ਆ ਮੇਰੇ ਇਲਾਕੇ ਦੇ ਸੰਗੜੀ ਦੇ ਸੱਟਾਂ ਲੱਗੀਆਂ ਮੈਨੂੰ ਉਹਨਾਂ ੱਤੇ ਮਾਰ ਕੇ ਸੱਟਿਆ ਮੇਰਾ ਗਾਲ ਘੁੱਟਣ ਲੱਗਾ ਮੈਨੂੰ ਮਾਰਨ ਲੱਗਾ ਥਾਂ ਯੋ ਵੱਡਾ ਵੱਡਾ ਪੰਮਾ ਜਿਹੜਾ ਆ ਤੇ ਮਾਰੇ ਉਹ ਹੀ ਮੁੰਡੇ ਦੇ ਅੱਗੇ ਹੋ ਗਏ ਮੁੰਡੇ ਨੇ ਵੀ ਮੁੰਡੇ ਨੇ ਨਾ ਮਾਰ ਮੁੰਡੇ ਨੂੰ ਇਹ ਚ ਪੇੜਾ ਸਾਰੇ ਸਾਲਿਆਂ ਦੇ ਪੈ ਗਏ ਨਾ ਢਾ ਕੇ ਪਾ ਲੈ ਮੁੰਡਾ ਨੂੰ ਹੱਥਾਂ ਮਾਰ ਦੇਣ ਚਾਹੀਦਾ ਮਾਰੇ ਮੈਂ ਡਿੱਗ ਪਿਆ ਉਥੇ ਤੇ ਮੈਂ ਜੂ ਡਿੱਗ ਪਿਆ ਮੈਂ ਤੇ ਫਿਰ ਮੇਰੀ ਘਰ ਦੀ ਅੱਗੇ ਇਹ ਜਿਹੇ ਧੱਕਾ ਮਾਰ ਰਿਹਾ ਇਹਦੇ ਵਿੱਚ ਪੀਣਾ ਮਾਰਦਿਆ ਤਿੰਨ ਤਿੰਨ ਉਹਨਾਂ ਸਾਰੀਆਂ ਜਨਾਨੀਆਂ ਬੰਦੀ ਸਾਰੇ ਇਕੱਠੇ ਹੋ ਗਏ ਮਾਰੇ ਮੈਂ ਡਿੱਗ ਪਿਆ ਮੈਨੂੰ ਚੁੱਕ ਕੇ ਮੜ ਕੇ ਰਾਹ ਸਟਾਰ ਖੜਿਆ ਉਹ ਜਾ ਕੇ ਰਿਪੋਰਟ ਲਿਖਾਇਆ ਆਈ ਵਾਰ ਇਹ ਚੱਕਰਾਂ ਦੇ ਪੈ ਗਏ ਕਿਦੇ ਮੁੰਡਿਆਂ ਨੇ ਸਾਰੇ ਮੇਰੇ ਮਗਰ ਪੈ ਗਏ ਵੀ ਚੱਲ ਕੇ ਤੇ ਮੇਰਾ ਪਿਓਣਾ ਮਰ ਗਿਆ ਉਨਾ ਮੈਂ ਚੋਕੇ ਲਾ ਕੇ ਇਹਨਾਂ ਜਾ ਕੇ ਰਿਪੋਰਟ ਬਣਾ ਲਈ ਆ ਤੇ ਇਹ ਗੱਲ ਦੇ ਵਿੱਚ ਸਾਡਾ ਕਸੂਰ ਕੀ ਆ ਇਹ ਜਾਇ ਦੀ ਝਗੜਾ ਇਹਨਾਂ ਦੋਵਾਂ ਦਾ ਤੇ ਮਾਰੇ ਇਹ ਹੀ ਜਾਣਦੇ ਅੱਗੇ ਵੀ ਇਹਨਾਂ ਸਾਨੂੰ ਕੰਦੇ ਕੋਲੇ ਲੇ ਗੇਲ ਕਰਾਇਆ ਹਰ ਤੇ ਅਸੀਂ ਜਮਾਨਤਾ ਕਰਾ ਕੇ ਅੰਦਰ ਉਹ ਕਰਾਤਾ ਇਹਨਾਂ ਨੇ ਅਸੀਂ ਅੰਦਰੋਂ ਹੋ ਕੇ ਆਏ ਤੇ ਮਾਵਾ ਦੋਵੇਂ ਨੇ ਹੁਣ ਮੰਗ ਕੀ ਤੁਹਾਡੀ ਮੰਗ ਸਾਡੀ ਇਹੋ ਜੀ ਵੀ ਸਾਡੇ ਨਾਲ ਬਹੁਤ ਨਿਆਂ ਕਰਨ ਦੇ ਸਾਡੇ ਸਾਫ ਹੁਣ ਅਜੇ ਸਾਡੇ ਨਾਲ ਅਸੀਂ ਦੋਵੇਂ ਦੋਵੇਂ ਜੀ ਗਰੀਬ ਬੰਦੇ ਆ ਇਹਨਾਂ ਜੋਗੇ ਹੈ ਨਹੀਂ ਇਹ ਇਹ ਬਦਮਾਸ਼ ਬੰਦੇ ਆ ਗਏ ਇਹਨਾਂ ਦੇ ਚਲਦੀਆਂ ਸਾਡੀਆਂ ਗਰੀਬਾਂ ਆਈ ਤੁਹਾਡੀ ਕਿੱਥੇ ਚੱਲਣੇ ਮਾਰੇ ਬੰਦੇ ਆਂ ਧੱਕਾ ਕਰਨ ਦੇ ਜੇ ਮਾਰਾ ਸਾਡੀ ਸੁਣਾਈ ਹੋਣੀ ਚਾਹੀਦੀ ਪਰ ਮਜੀਠਾ ਰੋਡ ਅੰਬਲੀਸਰ ਕੀ ਮਾਮਲਾ ਹੈ ਭਾਜੀ ਸਰ ਮੇਰੇ ਸੋਹਰੇ ਪਰਿਵਾਰ ਦਿਨ ਸ਼ਨੀਵਾਰ ਸਵੇਰੇ 5:30 ਵਜੇ ਆਏ ਨੇ ਆ ਕੇ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ ਮੇਰੇ ਤੇ ਮੇਰੀ ਫੈਮਲੀ ਦੇ ਆ ਕੇ ਸਾਰਿਆਂ ਦੇ ਹੱਥੀ ਪੈ ਗਏ ਨੇ ਮੇਰੇ ਫਾਦਰ ਸਾਹਿਬ ਨੂੰ ਉਹਨਾਂ ਨੇ ਸੱਟਾਂ ਲਗਾ ਦਿੱਤੀਆਂ ਨੇ ਜਿਹੜੇ ਗੁਰਦੁਆਰਾ ਨਲਕ ਦੇ ਹਸਪੀਟਲ ਦਾਖਲ ਰਹੇ ਨੇ 4-5 ਦਿਨ ਕੋਈ ਗੱਲ ਨਹੀਂ ਕਰਦੇ ਕੋਈ ਕੁਛ ਨਹੀਂ ਕਰਦੇ ਮੇਰੀ ਵਾਈਫ ਜੇ ਨਜਾਇਜ਼ ਫੋਨ ਤੇ ਲੱਗੀ ਰਹਿੰਦੀ ਜੇ ਮੈਂ ਉਹਨੂੰ ਕੁਛ ਕਹਿਣਾ ਵਾਂ ਕਿ ਤੂੰ ਫੋਨ ਤੇ ਗੱਲ ਕਰਦੀ ਏ ਜਾਂ ਕਿੰਨਾ ਗੱਲ ਕਰਦੀ ਮੈਂ ਕੁਛ ਕਹਿਣਾ ਵਾਂ ਤੇ ਅੱਗੋਂ ਮੇਰੇ ਹੱਥੀ ਪਿਆ ਜਾਂਦੀ ਮੇਰੀ ਫੈਮਿਲੀ ਤੇ ਹੱਥੀ ਪਿਆ ਜਾਂਦੀ ਹੈ ਮੇਰੇ ਬੱਚਿਆਂ ਨੂੰ ਨਜਾਇਜ਼ ਕੁੱਟਦੀ ਮਾਰਦੀ ਰਹਿੰਦੀ ਹੈ ਜੇ ਬੱਚੇ ਕਹਿੰਨ ਮम्मा ਹਾਨੂੰ ਫੋਨ ਦੋ ਜਾਂ ਕੁਛ ਦੋ ਤੇ ਨਜਾਇਜ਼ ਹੀ ਕੁਛ ਨਾ ਕੁਛ ਬੋਲਦੀ ਰਹਿੰਦੀ ਏ ਜਾਂ ਕੁਛ ਨਾ ਕੁਛ ਹਣ ਨੱਜਾ ਕਰਦੀ ਰਹੀ ਏ ਰਹਿੰਦੀ ਏ ਤੇ ਉਸ ਦਿਨ ਵੀ ਕੋਈ 19 ਕੀ ਹੋਈ ਗੱਲਬਾਤ ਕਰਕੇ ਤੇ ਸਵੇਰੇ ਆਗੇ ਤੜਕੇ ਤੇ ਆਂਦੇ ਇਹਨਾਂ ਨੇ ਕੋਈ ਗੱਲ ਨਹੀਂ ਕੀਤੀ ਕੋਈ ਕੁਛ ਨਹੀਂ ਕੀਤਾ ਆਗੇ ਸਵੇਰੇ ਸਾਡੇ ਕੋਠੇ ਉੱਪਰ ਚੜ੍ਹ ਕੇ ਤੇ ਸਾਡੇ ਹੱਥੀ ਪੈ ਗਏ ਨੇ ਸਾਰਿਆਂ ਦੇ ਪੂਰਾ ਪਰਿਵਾਰ ਨੇ ਸਾਰੋ ਸਾਰੇ ਮੇਰੇ ਸੋਹਰਾ ਨੇ ਮੇਰੇ ਸਾਲੇ ਨੇ ਨਾਲ ਮੇਰੇ ਚਾਚੀ ਸੱਸ ਦੇ ਬੇਟੇ ਨੇ ਨਾਲ ਸਾਲੇ ਹਾਵੇਂ ਸੱਸ ਐ ਚਾਚੀ ਸੱਸ ਐ ਜਿਹੜੇ ਆਏ ਜਦੋਂ ਆਏ ਨੇ ਤੁਸੀਂ ਚੈੱਕ ਕਰਨਾ ਵਾ ਇਹ ਵੀਡੀਓ ਦੇ ਵਿੱਚ ਮੈਂ ਵੀਡੀਓ ਵੀ ਉਹ ਵੀ ਅਪਲੋਡ ਕਰਦਾਗਾ ਜਦੋਂ ਆਏ ਨੇ ਉਹਨਾਂ ਦੇ ਹੱਥ ਖਾਲੀ ਨੇ ਜਦੋਂ ਗਏ ਨੇ ਮੇਰਾ ਕੈਸ਼ ਵਗੈਰਾ ਵੀ 35-40000 ਰੁਪਿਆ ਜੋ ਮੈਂ ਕਮੇਟੀ ਵਗੈਰਾ ਚੁੱਕੀ ਆਪਣੇ ਕੰਮ ਬੱਚਿਆਂ ਦੇ ਸਕੂਲ ਵਗੈਰਾ ਦੇਣ ਵਾਸਤੇ ਪੈਸੇ ਦੇਣ ਵਾਸਤੇ ਉਹ ਪੈਸੇ ਉਹ ਵੀ ਨਾਲ ਹੀ ਲੈ ਗਏ ਹੋਏ ਨੇ ਸਾਰਾ ਕੁਝ ਜੋ ਵੀ ਆ ਹਾਂਜੀ ਸਰ ਮੈਂ ਪੁਲਿਸ ਕੰਪਲੇਨਟ ਕੀਤੀ ਹੈ ਥਾੜਾ ਸਦਰ ਅੰਬੀ ਸਰ ਸਰ ਉਹਨਾਂ ਨੇ ਸਾਨੂੰ ਬੁਲਾਇਆ ਸੀ ਅਸੀਂ ਉੱਥੇ ਗਏ ਸੀ ਸਰ ਉਹਨਾਂ ਨੇ ਬਹਿ ਕੇ ਕਹਿੰਦੇ ਸੀ ਚਲੋ ਝੜਾ ਕਰਵਾ ਦਿੰਦੇ ਜੋ ਵੀ ਕਿਹਾ ਅਸੀਂ ਵੀ ਇਉਹੀ ਕਿਹਾ ਵੀ ਚਲੋ ਜੇ ਕੋਈ ਲੜਾਈ ਝੜਾ ਕੇ ਹੀ ਹੈਗਾ ਵਾ ਤੇ ਤੁਸੀਂ ਮੇਰੇ ਨਾਲ ਕੋਈ ਗੱਲ ਕਰਦੇ ਜਾਂ ਕੋਸ਼ ਕਰਦੇ ਤੁਸੀਂ ਸਵੇਰੇ ਸਵੇਰੇ ਆ ਗਏ ਮੇਰੇ ਫਾਦਰ ਸਾਹਿਬ ਨੂੰ ਸੱਟਾਂ ਲਾਤੀਆਂ ਮੇਰੀ ਮਦਰ ਸਾਹਿਬ ਦੇ ਹੱਥੀ ਪੈ ਗਏ ਜੇ ਆ ਗਏ ਸਾਰਿਆਂ ਦੇ ਫੋਟੋ ਮਾਰ ਕਰ ਤੁਸੀਂ ਕਰਕੇ ਚਲੇ ਗਏ ਜੇ ਸਾਰੇ ਜਣੇ ਸਾਡੇ ਨਾਲ ਉਹਨਾਂ ਦਾ ਨਾਮ ਸੀ ਝੜੇ ਬੰਦੇ ਉਹਨਾਂ ਦਾ ਨਾਮ ਹੈ ਇੱਕ ਦਾ ਨਾਮ ਹੈ ਪਮਨ ਕੁਮਾਰ ਇੱਕ ਦਾ ਨਾਮ ਹੈ ਅਮਨ ਕੁਮਾਰ ਇੱਕ ਦਾ ਨਾਮ ਹੈ ਪੇੜਾ ਪੇੜਾ ਕਹਿੰਦੇ ਇਹਨਾਂ ਨੂੰ ਮੇਰੇ ਚਾਚਾ ਸੋਹਰੇ ਦਾ ਮੁੰਡਾ ਵਾ ਇੱਕ ਮੇਰੇ ਸਾਲੇ ਦਾ ਵੱਡਾ ਬੇੜਾ ਨਾਲ ਤੇ ਚਾਚ ਜੇ ਲੋਕ ਹੈਗੇ ਨੇ ਇੱਕ ਮੇਰੇ ਸਾਲੇ ਦਾ ਬੇਟਾ ਆਇਆ ਨਾਲ ਸਭ ਟੋਟਲ 7 ਲੋਕ ਹੈਗੇ ਨੇ ਸਾਰੇ ਜਣੇ ਤੁਸੀਂ ਵੀਡੀਓ ਤੁਹਾਨੂੰ ਭੇਜਾਂਗੇ ਦੇਖਣਾ ਸਵੇਰੇ ਸਵੇਰੇ ਸਰਕਾਰਨ ਕੋਈ ਨਹੀਂ ਮੈਂ ਇਦਾਂ ਹੀ ਗਾਇ ਸੀ ਤੇ ਮੈਂ ਵਾਈਫ ਨਾਲ ਮੈਂ ਨੂੰ ਕਹਿੰਦੀ ਵੀ ਤੂੰ ਮੈਂ 10 ਸਵਾ 10 ਵਜੇ ਆਇਆ ਤੁਸੀਂ ਸੀਸੀਟੀਵੀ ਫੋਟੋ ਕਿਤੋਂ ਵੀ ਕਢਾ ਸਕਦੇ ਮੇਰੇ ਇਲਾਕੇ ਵਿੱਚੋਂ ਮੇਰੀ ਗਲੀ ਦੇ ਬਾਹਰ ਮੇਰੀ ਸ਼ਾਪ ਹੈ ਤੇ ਮੈਂ ਉੱਥੇ ਕੰਮ ਕਰ ਰਿਹਾ ਮੈਨੂੰ ਆਂਦੇ ਕਹਿੰਦੀ ਤੂੰ ਲੇਟ ਆਇਆ ਇੰਨੇ ਵਜੇ ਆਇਆ ਸਾਢੇ 9 10 ਵਜੇ ਮੈਂ ਕਹਾਂ ਵੀ ਮੇਰੀ ਗਲੀ ਦੇ ਬਾਹਰ ਹੀ ਮੇਰੀ ਸ਼ਾਪ ਹੈ ਤੂੰ ਆ ਕੇ ਵੇਖ ਲੈ ਵੀ ਮੈਂ ਕਿੱਥੇ ਹੈਗਾ ਮੈਂ ਕਿਤੇ ਗਿਆ ਥੋੜਾ ਕ ਨਾਈ ਦੀ ਦੁਕਾਨ ਹੈ ਮੈਂ ਕਿਹਾ ਤੂੰ ਆ ਕੇ ਵੇਖ ਲੈ ਮੈਂ ਕਿਤੇ ਮੈਨੂੰ ਕਹਿੰਦੀ ਨਹੀਂ ਲੈ ਤੇਰਾ ਜਨਾਨੀਆਂ ਨੂੰ ਚੱਕਰ ਹੈ ਤੂੰ ਇਹ ਮੈਂ ਕਿਹਾ ਤੂੰ ਸ਼ੱਕ ਕਿਉਂ ਕਰਦੀ ਹੈ ਇਹੋ ਜੀ ਕੋਈ ਗੱਲ ਨਹੀਂ ਹੈ ਮੈਂ ਕਿਹਾ ਕਿਤੇ ਦੂਰ ਆਇਆ ਮੇਰੀ ਬਾਹਰ ਸ਼ੌਪ ਹੈ ਤੁਸੀਂ ਮੇਰੀ ਮੱਲੇ 'ਚ ਕਿਤੇ ਵੀ ਇਨਕੁਆਇਰੀ ਕਰਾ ਸਕਦੇ ਸਾਰਾ ਮੱਲਾ ਮੇਰੇ ਨਾਲ ਉਹਨਾਂ ਨੂੰ ਪਤਾ ਵਾ ਕਿ ਮੈਂ ਕਿਸ ਤਰ੍ਹਾਂ ਦਾ ਲੜਕਾ ਹਾਂ ਜਾਂ ਅਸੀਂ ਫੈਮਲੀ ਕਿਸ ਤਰ੍ਹਾਂ ਦੀ ਹੈਗੀ ਆ ਕਦੀ ਕਹਿਣਗੇ ਵੀ ਲੈ ਨਸ਼ੇ ਕਰਦਾ ਅੱਗੇ ਵੀ ਇਹਨਾਂ ਨੇ ਅੱਜ ਤੋਂ 7-8-5 ਸਾਲ ਪਹਿਲੇ ਮੇਰੇ ਤੇ ਡੋਰੀ ਅਕਦਾ ਕੇਸ ਕਰਕੇ ਤੇ ਮੇਰੇ ਤੇ ਪਰਚਾ ਕਰਾਤਾ ਸੀ ਮੇਰੀ ਫੈਮਲੀ ਤੇ ਪਰਚਾ ਕਰਾਤਾ ਸੀ ਉਦੋਂ ਵੀ ਇਹਨਾਂ ਨੇ ਹੜਨਾ ਧੱਕਾ ਕੀਤਾ ਸੀ ਤੇ ਉਤੋਂ ਇਹ ਸਾਰੇ ਡੱਬਰ ਕਹਿੰਦੇ ਨੇ ਅਸੀਂ ਕੁੜੀ ਵਾਲੇ ਆ ਸਾਡਾ ਕੁੜੀ ਦਾ ਹੀ ਵਰਦਾ ਸਾਡੀ ਸੁਨਾਈ ਹੋਣੀ ਤੇ ਜਿੱਥੇ ਮਰਜ਼ੀ ਚੱਲ ਜਾ ਸਾਡੇ ਕੋਲ ਬਹੁਤ ਪੈਸੇ ਨਹੀਂ ਐ ਪੈਸੇ ਲਾ ਦਾਂਗੇ ਆਪਣੀ ਕੁੜੀ ਪਿੱਛੇ ਕੁਛ ਵੀ ਗਾ ਤੇ ਮੈਨੂੰ ਧਮਕਾਉਂਦੇ ਨੇ ਹੁਣੇ ਮੈਨੂੰ ਘਰ ਗਾ ਕੇ ਮਾਰਨ ਪੈ ਗਏ ਨੇ ਤੇ ਮੈਨੂੰ ਇਹਨਾਂ ਤੋਂ ਜਾਨਦਾਰ ਮਾਨ ਦਾ ਧੱਕਾ ਹੈਗਾ ਜਦੋਂ ਕੇਸ ਮੇਰਾ 3-3.5-4 ਤੇ ਉਦੋਂ کورٹ ਨੇ ਫੈਸਲਾ ਕਰਤਾ ਇਹੋ ਹੀ ਕਹਿੰਦੀ ਸੀ ਉੱਥੇ ਜਾ ਕੇ ਕਿ ਮੈਂ ਰਹਿਣਾ ਵਾਂ ਤੇ ਅਸੀਂ ਵੀ ਇਹੋ ਹੀ ਸੋਚਿਆ ਚਲੋ ਕੋਈ ਗੱਲ ਨਹੀਂ ਗਲਤੀਆਂ ਇਨਸਾਨ ਕੋ ਹੁੰਦੀਆਂ ਵਾ ਫਿਰ ਕੀ ਆ ਚਲੋ ਹੋ ਗਈ ਕੋਈ ਕੁਝ ਗਲਤੀ ਇਹਨਾਂ ਦੀ ਹੋएगी ਕੋਈ ਗੱਲ ਨਹੀਂ ਗਈ ਤੇ ਮੇਰਾ ਬੇਟਾ ਮੈਂ ਆਪਣੇ ਬੇਟੇ ਕਰਕੇ ਉਦੋਂ ਵੀ ਕਿਹਾ ਕੋਈ ਗੱਲ ਨਹੀਂ ਜੇ ਮੀਆਂ ਬੀਬੀ ਦੇ ਝਗੜੇ ਵਿੱਚ ਅਸੀਂ ਬੱਚੇ ਦਾ ਕਿਉਂ ਨੁਕਸਾਨ ਕਰੀਏ ਆਪਣੇ ਦਾ ਮੈਂ ਇਹ ਵੀ ਆਪਣਾ ਕਿਤੇ ਵਿਆਹ ਕਰਾ ਲੈਗੀ ਕੱਲ ਨੂੰ ਮੈਂ ਵੀ ਕਿਤੇ ਕਰਾ ਲੈਣਾ ਬੱਚੇ ਵਿਚਾਰੇ ਦਾ ਕੀ ਕਸੂਰ ਹੈ ਬੱਚਿਆਂ ਦਾ ਉਹ ਚਲੋ کورٹ ਨੇ ਉਦੋਂ ਰਾਜੀਨਾਮਾ ਹੋ ਗਿਆ ਸਾਡਾ ਸਾਰਾ ਕੁੱਝ ਹੋ ਗਿਆ ਉਸ ਤੋਂ ਬਾਅਦ ਮੇਰਾ ਛੋਟਾ ਬੇਟਾ ਹੋਇਆ ਉਦੋਂ ਵੀ ਇਹਨਾਂ ਨੇ ਨਜਾਇਜ਼ ਤੰਗ ਪਰੇਸ਼ਾਨੇ ਨਾ ਜਦੋਂ ਮਰਜ਼ੀ ਆਏ ਨਾ ਹਾਨੂੰ ਧਮਕਾਉਣਾ ਆ ਕੇ ਤੂੰ ਕਲਾਕਾਰ ਆ ਹੈਗਾ ਕੋਈ ਕਹਿੰਦੇ ਅਸੀਂ 8-10 ਜਣੇ ਹੈਗੇ ਆ ਸਾਡੇ ਕੋਲ ਪੈਸੇ ਵਾਧੂ ਆ ਅਸੀਂ ਤੈਨੂੰ ਕਰ ਲਾਂ ਜਦੋਂ ਮਰਜ਼ੀ ਆ ਕੇ ਡਰਾਉਂਦੇ ਧਮਗਾਉਂਦੇ ਹਨ ਸਾਰਿਆਂ ਨੂੰ ਕਹਿੰਦੇ ਅਸੀਂ ਤੈਨੂੰ ਕੁੱਟਾਂ ਮਾਰਾਂਗੇ ਤੇ ਅਸੀਂ ਆਪਣੀ ਕੁੜੀ ਵੀ ਇੱਥੇ ਹੀ ਫਸਾਵਾਂਗੇ ਤੂੰ ਜੋ ਕਰਨਾ ਹੈਗਾ ਕਰ ਲਈ ਸਾਡੀ ਬੋਹ ਚੱਲਦੀ ਹੈ ਸਾਡੇ ਨਾਲ ਬੋਹ ਨਾਲ ਸਾਡੇ ਹੈਗੇ ਆ ਤੇ ਤਪਾਂਗੀ ਕਰ ਦਿੰਦੇ ਮੰਗ ਸਰ ਮੈਂ ਇਹੀ ਕਰਦਾ ਵਾਂ ਕਿ ਮੈਨੂੰ ਇਨਸਾਫ ਮਿਲਣਾ ਚਾਹੀਦਾ ਸਰ ਇਹ ਜਦੋਂ ਮਰਜੀ ਆਂਦੇ ਮੇਰੇ ਨਾਲ ਧੱਕਾ ਕਰਦੇ ਮੇਰੇ ਮਾਂ 'ਤੇ ਉਹਨਾਂ ਧੱਕਾ ਕਰਦੇ ਆ ਸਾਨੂੰ ਕੁੱਟਦੇ ਮਾਰਦੇ ਆ ਉਲਟਾ ਕਹਿੰਦੇ ਹੁਣ ਵੀ ਇਹਨਾਂ ਨੇ ਲੱਤਾਂ ਬਵਾਆਂ ਠੀਕ ਦਾ ਇਹਨਾਂ ਦਾ ਕੰਮ ਕਰਦੇ ਆ ਮਾਰਚ ਦਾ ਕੰਮ ਹੁਣ ਵੀ ਇਹਨਾਂ ਨੇ ਆਪਣੀ ਕੁੜੀ ਨੂੰ ਆਪ ਹੀ ਸੱਟਾਂ ਪੇਟਾਂ ਸਾਰੀਆਂ ਲਗਾ ਲਗੂਗੇ ਤੇ ਕਹਿੰਦੇ ਜੀ ਇਹਨਾਂ ਨੇ ਸਾਡੀ ਕੁੜੀ ਨੂੰ ਮਾਰਿਆ ਵਾ ਕੁੱਟਿਆ ਵਾ ਦੇਖੋ ਸੱਟਾਂ ਲੱਗੀਆਂ ਇਹ ਹੋਇਆ ਤੁਸੀਂ ਸੀਸੀਟੀਵੀ ਚੈੱਕ ਕਰਨਾ ਜਿਹੜੀ ਮੈਂ ਪਾਵਾਂ ਉਹਦੇ ਵਿੱਚ ਵੇਖੋ ਇਹਨੂੰ ਕੋਈ ਸੱਟ ਨਹੀਂ ਲੱਗੀ ਹੋਈ ਕੈਮਰੇ ਵਿੱਚ ਜਿੰਨਾ ਜਾਇ ਜੀ ਬਾਹ ਦਿਖਾ ਰਿਹਾ ਵੇ ਬਾਹ ਤੇ ਸੱਟ ਲੱਗੀ ਐ ਤੇ ਸੱਟ ਲੱਗੀ ਐ ਉਹਦੇ ਵਿੱਚ ਕੁਝ ਨਹੀਂ ਉਹ ਪਤਾ ਨਹੀਂ ਰਾਤੀ ਕੋਈ ਲੜਾਈ ਹੋਈ ਹੋਗੀ ਤੇ ਅਸੀਂ ਮੈਂ ਦਾदू ਦਾਦੀ ਤੇ ਰਪਰਾ ਤੇ ਮੈਂ ਸੁੱਤੇ ਹਾਂ ਤੇ ਰਾਤੀ ਕੋਈ ਗੱਲ ਹੋਈ ਹੋਗੀ ਤੇ ਸਰੇ ਮਾਮੂ ਆਏ ਮੇਰੇ ਮਾਮੂ ਮਾਮੂ ਆਏ ਤੇ ਘੁੱਟ ਘੁੱਟ ਕੇ ਗਏ ਆ ਤੇ ਫਿਰ ਉਹਨਾਂ ਨੇ ਰਿਪੋਰਟ ਵੀ ਲਿਖਾਈ ਹੋ ਤੇ ਉਹ ਦਾदू ਦਾਦੀ ਦਾ ਤੇ ਪਾਪਾ ਨੂੰ ਹੱਥ ਹੀ ਪਾ ਗਏ ਸਾਰੇ ਤਾਂ ਨਹੀਂ ਘੁੱਟਿਆ ਨਹੀਂ ਨਹੀਂ ਮम्मा ਬੋਲੀ ਉਹ ਮम्मा ਕਹਿੰਦਾ ਕਿਉਂ ਘੁੱਟਦੇ ਆ 哦。Oh. <music>